ਐਨਕਾਊਂਟਰ ਕੀਤਾ ਗਿਆ, ਕੀ ਇਸ ਦੀ ਪਛਾਣ?
ਇਹ ਜੀ ਮਿਤੀ ਗਿਆਰਾਂ ਤਰੀਕ ਨੂੰ ਇੱਕ ਐਫ I R register ਹੁੰਦੀ ਹੈ ਨੇਸ਼ਟੇ, ਅ, ਜਿਹੜਾ ਹੈਗਾ ਇੱਥੇ ਘਰਿੰਡੇ ਥਾਣੇ 'ਚ ਹੀ ਪੈਂਦਾ ਹੈ। ਤੇ ਉੱਥੇ ਜਿਹੜੇ ਅ, ਦੋ ਤਿੰਨ ਵਿਅਕਤੀ ਆ ਰਹੇ ਸੀਗੇ ਬਾਈਕ ਤੇ ਰਾਤ ਨੂੰ, ਹੈਪੀ ਹਰਪ੍ਰੀਤ ਸੀਗਾ ਉਹਨਾਂ ਚੋਂ ਇੱਕ, ਸਾਡੀ ਪੁਲਿਸ ਪਾਰਟੀ ਨੇ ਆਇਡੈਂਟੀਫਾਈ ਕੀਤਾ ਸੀਗਾ। ਇਹ ਜਿਹੜੇ ਵਿਅਕਤੀ ਸੀਗੇ, ਇਹਨਾਂ ਨੇ ਪੁਲਿਸ ਪਾਰਟੀ ਤੇ ਰੁਕਣ ਦੀ ਬਜਾਏ ਉੱਤੇ ਫਾਇਰ ਕੀਤਾ ਤੇ ਉੱਥੇ ਇੱਕ ਰਾਹਗੀਰ ਸੀਗਾ ਗੁਰਜੀਤ ਏਲੀਅਸ ਬਿੱਲਾ, ਉਹ ਰਾਹਗੀਰ ਦੇ ਗੋਲੀ ਵੱਜਣ ਨਾਲ ਮੌਤ ਹੋ ਜਾਂਦੀ ਸੀਗੀ ਤੇ ਮੌਤ ਮੌਤ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਦੇਖਿਆ ਸਾਡੀ ਪੁਲਿਸ ਪਾਰਟੀ ਨੇ, ਉੱਥੇ ਇਹਨਾਂ ਨੇ ਇੱਕ ਹੈਰੋਇਨ ਦੀ ਪੰਜ ਕਿਲੋ ਦੀ ਖੇਪ ਵੀ ਸਿੱਟੀ ਸੀਗੀ, ਜਿਹੜੀ ਅਸੀਂ ਮੌਕੇ ਤੋਂ ਬਰਾਮਦ ਕਰ ਲਈ ਸੀਗੀ। ਅੱਜ ਸਾਡੀ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜੇ ਅ, ਹਰਪ੍ਰੀਤ ਹੈਪੀ ਹੈਗਾ, ਇਹਦੀ ਮੂਵਮੈਂਟ ਹੋ ਰਹੀ ਹੈ ਡਿਫੈਂਸ ਟ੍ਰੇਨ ਦੇ ਨੇੜੇ, ਇਹ ਅ, ਇੱਥੇ ਘੁੰਮ ਰਿਹਾ ਹੈ। ਸਾਡੀ ਪੁਲਿਸ ਪਾਰਟੀ ਨੇ ਇਹਨੂੰ ਚੇਸ ਕੀਤਾ, ਇਹਨੂੰ ਰੁਕਣ ਦਾ ਅ, ਇਸ਼ਾਰਾ ਕੀਤਾ, ਇਹ ਫੇਰ ਨਹੀਂ ਰੁਕਿਆ। ਇਹਨੇ ਫੇਰ ਦੁਬਾਰਾ ਪੁਲਿਸ ਪਾਰਟੀ ਤੇ ਦੋ ਰਾਊਂਡ ਫਾਇਰ ਕੀਤੇ ਆਪਣੀ ਪੀ ਐਕਸ ਫਾਈਵ ਪਿਸਟਲ ਤੋਂ, ਜਿਹੜਾ ਇਹ ਇਹਦੇ ਇਹਨੂੰ ਰਿਟੈਲੀਏਟਰੀ ਫਾਇਰ 'ਚ ਇਹਦੇ ਇੱਕ ਲੈਗ ਸ਼ਾਟ ਇੰਜਰੀ ਹੋਈ ਹੈ ਤੇ ਇਹਦੇ ਤੋਂ ਪੰਜ ਸੌ ਚੌਂਤੀ ਗ੍ਰਾਮ ਹੈਰੋਇਨ ਹੈ ਜਿਹੜੀ ਉਹ ਬਰਾਮਦ ਕਰ ਲਈ ਹੈ।
ਸਰ, ਪਹਿਲਾਂ ਵੀ ਇੱਥੇ ਮਾਮਲੇ ਹੈਗੇ ਆ?
ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਮਿਤੀ ਗਿਆਰਾਂ ਤਰੀਕ ਨੂੰ ਇਸੇ ਮਹੀਨੇ ਦੀ ਪੰਜ ਸੱਤ ਦਿਨ ਪਹਿਲਾਂ ਇਹਦੇ ਤੇ ਇੱਕ ਕਤਲ ਦਾ ਮੁਕੱਦਮਾ ਦਰਜ ਕੀਤਾ, ਜਿਹਦੇ 'ਚ ਇੱਕੀ ਸੀ ਐਨਡੀਪੀਐਸ ਵੀ ਲੱਗੀ ਹੈ, ਪੰਜ ਕਿਲੋ ਹੈਰੋਇਨ ਵੀ ਜਿਹਤੋਂ ਬਰਾਮਦ ਹੋਈ ਹੈ।
ਤਾਂ ਲੱਗਦਾ ਪਾਕਿਸਤਾਨ ਦੇ ਨਾਲ ਇਹਨਾਂ ਦੇ ਰਿਲੇਸ਼ਨ ਹੋ ਸਕਦੇ ਨੇ, ਕਿਉਂਕਿ ਏਡੀ ਖੇਪ ਵੱਡੀ ਬਰਾਮਦੀ ਹੋਈ ਇਸ ਤੋਂ।
ਜੀ ਬਿਲਕੁਲ ਜੀ, ਸਾਨੂੰ ਪੂਰਾ ਅੰਦੇਸ਼ਾ ਹੈ ਕਿ ਜਿਹੜੀ ਪਾਕਿਸਤਾਨੀ ਡੀਪ ਸਟੇਟ ਆਈਐਸਆਈ, ਜਿਹੜਾ ਇਹਨਾਂ ਦੇ ਗੰਦੇ ਡਿਜ਼ਾਈਨ ਨੇ ਕਿ ਪੰਜਾਬ ਦੇ ਯੂਥ ਨੂੰ ਬਿਲਕੁਲ ਇਹ ਮਾੜੇ ਨਸ਼ਿਆਂ ਦੇ ਕਾਰੋਬਾਰ ਚ ਲਾ ਕੇ, ਨਸ਼ਾ ਵੰਡ ਕੇ ਸਾਡੀ ਜਿਹੜੀ ਅ, ਇਹ ਨਸਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਬੰਦਾ ਵੀ ਉਹਨਾਂ ਦੇ ਗਿਰੋਹ ਦਾ ਮੈਂਬਰ ਸੀਗਾ ਤੇ ਇਹਦੇ ਹੋਰ ਵੀ ਜਿਹੜੇ ਸਾਥੀ ਨੇ, ਅਸੀਂ ਸਾਰੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕਰਾਂਗੇ।